ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਬਹੁਜਨ ਸਮਾਜ ਪਾਰਟੀ ਵੱਲੋਂ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਲੜੀਆਂ ਜਾ ਰਹੀਆਂ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਪਰਮਜੀਤ ਪੰਮਾ ਜੀ, ਜਿਨ੍ਹਾਂ ਨੂੰ ਬਸਪਾ ਹਾਈ ਕਮਾਂਡ ਨੇ ਬਲਾਕ ਸੰਮਤੀ ਪਿੰਡ ਹਰਦੋ ਖਾਨਪੁਰ ਤੋਂ ਮੈਦਾਨ ਦੇ ਵਿੱਚ ਉਤਾਰਿਆ ਹੈ ਔਰ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ world wide BSP supporter team ਦਾ, ਜੋ ਕਿ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਸਪਾ ਦੇ ਉਮੀਦਵਾਰ ਖੜੇ ਨੇ, ਉਹਨਾਂ ਦੀ ਪੂਰੀ ਆਰਥਿਕ ਤੌਰ ਤੇ ਵੀ ਮਦਦ ਕਰ ਰਹੇ ਹਨ, ਜਿਵੇਂ ਕਿ ਝੰਡੇ, ਡੰਡੇ, ਬੈਨਰ, ਹੈਂਡਬਿੱਲ, ਫਲੈਕਸਾਂ ਵਗੈਰਾ। ਜਿੱਥੇ ਵੀ ਜਿਸ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਕਿਤੇ ਉਹਨਾਂ ਨੂੰ ਲੱਗਦੀ ਆ, ਕਿਤੇ ਜ਼ਰੂਰਤਮੰਦ ਉਮੀਦਵਾਰ ਆ, ਉੱਥੇ ਉਹ ਉਹਨਾਂ ਦੀ ਮਦਦ ਕਰਦੇ ਹਨ। ਉਸੇ ਲੜੀ ਦੇ ਤਹਿਤ ਸਾਡੀ ਵੀ ਉਹਨਾਂ ਨੇ, ਸਾਡੇ ਪਰਮਜੀਤ ਪੰਮਾ ਜੀ, ਉਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਆ। ਅਸੀਂ ਪੂਰੀ ਸਮੁੱਚੀ ਆਪਣੀ ਬਹੁਜਨ ਸਮਾਜ ਪਾਰਟੀ, ਜੋ ਸਾਡੀ ਟੀਮ ਆ, ਉਹਦੇ ਵੱਲੋਂ world wide BSP supporter team ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜੇਕਰ ਇਸ ਤਰ੍ਹਾਂ ਦੀਆਂ ਟੀਮਾਂ ਜਾਂ ਇਸ ਤਰ੍ਹਾਂ ਦੇ ਸਾਡੇ ਸਮਾਜ ਦੇ ਜੋ NRI ਵੀਰ ਆ, ਡਟ ਕੇ ਮੈਦਾਨ ਦੇ ਵਿੱਚ ਖੜ ਜਾਣ ਤੇ ਸਾਡੇ ਵਾਸਤੇ ਕਿ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰੇ ਦਾ ਜੋ ਸੰਕਲਪ ਆ, ਉਹ ਅਸੀਂ ਪੂਰਾ ਕਰ ਸਕਦੇ ਹਾਂ। ਸੋ ਮੈਂ ਦੁਬਾਰਾ ਫੇਰ world wide BSP supporter team ਦਾ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸੁਰਜੀਤ ਝੰਡੇਰ ਜੀ, ਜੋ ਕਿ ਇਸ ਵੇਲੇ ਚੋਣਾਂ ਦੇ ਵਿੱਚ ਬਹੁਤ ਮਿਹਨਤ ਕਰ ਰਹੇ ਹਨ। ਉਹਨਾਂ ਦੇ ਨਾਲ ਸਾਡਾ ਸੰਪਰਕ ਹੋਇਆ। ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਭਾਜੀ ਵੈਸੇ ਤਾਂ ਕੋਈ ਜ਼ਰੂਰਤ ਨਹੀਂ ਹੈਗੀ, ਸਿਰਫ ਤੁਸੀਂ ਸਾਨੂੰ ਮੀਡੀਆ ਮਾਧਿਅਮ ਰਾਹੀਂ ਜ਼ਰੂਰ ਚੈਨਲਾਈਜ਼ ਕਰੋ, ਔਰ ਉਹਨਾਂ ਨੇ ਸਾਡੀ ਬੇਨਤੀ ਮੰਨੀ। ਲੇਕਿਨ ਫਿਰ ਸਾਨੂੰ ਕਿਤੇ ਨਾ ਕਿਤੇ ਸਾਨੂੰ ਲੱਗਿਆ ਵੀ ਸਾਨੂੰ ਕਿਤੇ ਕਮੀ ਦਿਖ ਰਹੀ ਆ। ਅਸੀਂ ਸੁਰਜੀਤ ਝੰਡੇਰ ਭਰਾ ਜੀ ਹੁਣੀ, ਜੋ ਕਿ world wide BSP supporter ਦੀ ਟੀਮ, ਜੋ ਕਿ ਪੰਜਾਬ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਵਿੱਚ ਸਾਰਾ ਕੁਝ ਦੇਖ ਰਹੇ ਨੇ, ਕਿਸੇ ਕਿਸੇ ਵੀ ਸਾਥੀ ਨੂੰ ਜੇਕਰ ਮਦਦ ਦੀ ਲੋੜ ਹੈ, ਉੱਥੇ ਤੱਕ ਪਹੁੰਚਾਉਂਦੇ ਨੇ, ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੁਬਾਰਾ ਫੇਰ ਬਸਪਾ ਹਾਈ ਕਮਾਂਡ ਤੇ world wide BSP supporter team ਦਾ ਤਹਿ ਦਿਲੋਂ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਵਿੱਚ ਹੋਣ ਜਾਣ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਮੈਨੂੰ ਪਿੰਡ ਹਰਦੋ ਖਾਨਪੁਰ ਦੀ ਬਲਾਕ ਸੰਮਤੀ ਤੋਂ ਉਮੀਦਵਾਰ ਐਲਾਨਿਆ। ਉੱਥੇ ਮੈਂ ਬਹੁਜਨ ਸਮਾਜ ਪਾਰਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਮੈਂ world wide BSP supporter team ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜੋ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬਹੁਜਨ ਸਮਾਜ ਪਾਰਟੀ ਚੋਣ ਨਿਸ਼ਾਨ ਹਾਥੀ ਉੱਤੇ ਖੜੇ ਕੈਂਡੀਡੇਟਾਂ ਦੀ ਡੰਡੇ ਝੰਡੇ ਅਤੇ ਤਨ ਮਨ ਅਤੇ ਧਨ ਤੋਂ ਹੈਲਪ ਵੀ ਕਰਦੇ ਹਨ। ਇੱਦਾਂ ਹੀ worldwide BSP supporter team ਨੇ ਮੇਰਾ ਆਰਥਿਕ ਸਹਿਯੋਗ ਕਰਕੇ ਮੈਨੂੰ ਮੈਦਾਨ ਵਿੱਚ ਖੜ੍ਹੇ ਹੋਣ ਲਈ ਪ੍ਰੇਰਿਤ ਕੀਤਾ ਅਤੇ ਮੇਰਾ ਆਰਥਿਕ ਸਹਿਯੋਗ ਵੀ ਕੀਤਾ। ਇੱਕ ਵਾਰ ਫਿਰ ਤੋਂ ਮੈਂ ਬਹੁਜਨ ਸਮਾਜ ਪਾਰਟੀ ਅਤੇ worldwide BSP supporter team ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।